ਕਾਂਗਰਸ ਦੇ ਰਾਹੁਲ ਗਾਂਧੀ ਬੀਤੇ ਦਿਨੀ ਪੰਜਾਬ ਦੌਰੇ ਤੇ ਸਨ ਤੇ ਇਸ ਦਰਮਿਆਨ ਬਾਬਾ ਬੁੱਢਾ ਸਾਹਿਬ ਰਾਮਦਾਸ ਵਿੱਚ ਕਾਂਗਰਸੀ ਆਗੂ ਦੇ ਆਉਣ ਦੇ ਮੌਕੇ ਤੇ ਗੁਰਦੁਆਰਾ ਸਾਹਿਬ ਅੰਦਰ ਉਹਨਾਂ ਨੂੰ ਸਰਪਾਓ ਭੇਟ ਕੀਤਾ ਗਿਆ ਸੀ, ਜਿਸ ਤੋਂ ਬਾਅਦ ਇਸ ਨੂੰ ਮਰਿਆਦਾ ਦੀ ਉਲੰਘਣਾ ਦੱਸਦੇ ਹੋਏ ਕੁਝ ਕਰਮਚਾਰੀਆਂ ਵਿਰੁੱਧ ਕਾਰਵਾਈ ਕੀਤੀ ਗਈ ਹੈ। ਦੱਸ ਦਈਏ ਕਿ ਐਸਜੀਪੀਸੀ ਨੇ ਪ੍ਰੈਸ ਨੋਟ ਜਾਰੀ ਕਰਕੇ ਇਸ ਦੀ ਜਾਣਕਾਰੀ ਦਿੱਤੀ ਹੈ। ਇਸ ਮੌਕੇ ਐਸਜੀਪੀਸੀ ਮੈਂਬਰ ਗੁਰਚਰਨ ਸਿੰਘ ਗਰੇਵਾਲ ਨੇ ਕਿਹਾ ਕਿ ਪਿਛਲੇ ਦਿਨੀ ਰਾਹੁਲ ਗਾਂਧੀ ਜੀ ਪੰਜਾਬ ਆਏ ਸਨ ਤੇ ਉਹਨਾਂ ਨੇ ਗੁਰਦੁਆਰਾ ਸਾਹਿਬ ਵਿੱਚ ਮੱਥਾ ਟੇਕਿਆ। ਕੋਈ ਵੀ ਗੁਰਦੁਆਰਾ ਸਾਹਿਬ ਵਿੱਚ ਆਉਂਦਾ ਹੈ ਤਾਂ ਉਸ ਨੂੰ ਯਾਤਰੀ ਦੇ ਤੌਰ ਤੇ ਜਗ੍ਹਾ ਦਿੱਤੀ ਜਾਂਦੀ ਹੈ ਤੇ ਉਹਨਾਂ ਤੋਂ ਅਰਦਾਸ ਕਰਵਾਈ। ਸਾਡੇ ਸਾਬਕਾ ਅਰਦਾਸੀਏ ਭਾਈ ਕੁਲਵਿੰਦਰ ਸਿੰਘ ਨੇ ਅਰਦਾਸ ਕੀਤੀ ਤੇ ਉਹ ਕਹਿੰਦੇ ਮੈਨੂੰ ਕਾਂਗਰਸੀ ਆਗੂ ਲੈ ਕੇ ਆਏ ਸਨ ਤੇ ਉਹਨਾਂ ਵੱਲੋਂ ਮਰਿਆਦਾ ਦੇ ਅੰਦਰ ਜੰਗਲੇ ਅੰਦਰ ਜਾਇਆ ਜਾਂਦਾ, ਪਰ ਜੰਗਲੇ ਅੰਦਰ ਰਾਹੁਲ ਗਾਂਧੀ ਨੂੰ ਸਿਰਪਾਓ ਦਿੱਤਾ ਗਿਆ ਤੇ ਉਹਨਾਂ ਨਾਲ ਪਾਰਟੀ ਦੇ ਹੋਰ ਆਗੂ ਵੀ ਮੌਜੂਦ ਸਨ ਤੇ ਇਸ ਨੂੰ ਲੈ ਕੇ ਸਿੱਖ ਕੌਮ ਅੰਦਰ ਰੋਸ ਸੀ ਤੇ ਇਸ ਤੋਂ ਬਾਅਦ ਐਸਜੀਪੀਸੀ ਨੇ ਜਾਂਚ ਕਮੇਟੀ ਬਣਾਈ ਸੀ। ਜਾਂਚ ਦੌਰਾਨ ਕਮੇਟੀ ਨੇ ਦੇਖਿਆ ਕਿ ਅੰਤਰਿਮ ਕਮੇਟੀ ਦੇ ਫੈਸਲੇ ਦੀ ਉਲੰਘਣਾ ਹੈ, ਜਿਸ ਕਰਕੇ ਇਹ ਕਾਰਵਾਈ ਕੀਤੀ ਗਈ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਦਿਨੀ ਪੰਜਾਬ ਹੜ੍ਹਾਂ ਦੀ ਮਾਰ ਹੇਠ ਚੱਲ ਰਿਹਾ, ਜਿਸ ਦੇ ਵਿੱਚ ਵੱਖ-ਵੱਖ ਲੋਕ ਇਸ ਸਮੇਂ ਤੇ ਜਿੱਥੇ ਸਹਾਇਤਾ ਦੇ ਰਹੇ ਨੇ, ਕੁਝ ਗੇੜਾ ਗੂੜਾ ਲਾਉਣ ਵੀ ਆਉਂਦੇ ਨੇ। ਰਾਜਨੀਤਿਕ ਪਾਰਟੀਆਂ ਦੇ ਕੁਝ ਆਗੂ ਜਿਹੜੇ ਆ ਉਹ ਫੋਟੋ ਖਿਚਾਉਣ ਦਾ ਕੰਮ ਵੀ ਕਰਦੇ ਨੇ। ਚਲੋ, ਅੱਜ ਦੇ ਇਸ ਸਮੇਂ ਤੇ ਜਿਹੜਾ ਵੀ ਹਾਅ ਦਾ ਨਾਰਾ ਮਾਰਦਾ, ਉਹਦੇ ਨਾਲ ਅਸੀਂ ਸਹਿਮਤੀ ਦਾ ਪ੍ਰਗਟਾਵਾ ਕਰਦੇ ਹਾਂ, ਧੰਨਵਾਦ ਕਰਦੇ ਹਾਂ। ਪਿਛਲੇ ਦਿਨੀ ਰਾਹੁਲ ਗਾਂਧੀ ਆਏ ਤੇ ਬਾਬਾ ਬੁੱਢਾ ਸਾਹਿਬ ਜੀ ਦੇ ਨਾਲ ਸੰਬੰਧਿਤ ਸ਼੍ਰੋਮਣੀ ਕਮੇਟੀ ਦੇ ਪ੍ਰਬੰਧਾਂ ਅਧੀਨ ਗੁਰਦੁਆਰਾ ਸਾਹਿਬ ਵਿਖੇ ਉੱਥੇ ਮੱਥਾ ਟੇਕਿਆ ਉਹਨਾਂ ਨੇ। ਕੋਈ ਵੀ ਗੁਰਦੁਆਰਾ ਸਾਹਿਬ ਆਉਂਦਾ, ਉਹਨੂੰ ਉੱਥੇ ਇੱਕ ਯਾਤਰੂ ਦੇ ਤੌਰ ਤੇ ਉਹਨੂੰ ਜਗ੍ਹਾ ਮਿਲਦੀ ਆ ਤੇ ਉੱਥੇ ਅਰਦਾਸ ਕਰਾਈ ਗਈ, ਜਿਹੜੇ ਸਾਡੇ ਸਾਬਕਾ ਅਰਦਾਸੀਏ ਭਾਈ ਕੁਲਵਿੰਦਰ ਸਿੰਘ ਜੀ ਨੇ ਕੀਤੀ, ਜਿਨ੍ਹਾਂ ਨੇ ਉਹਨਾਂ ਨੇ ਦੱਸਿਆ ਕਿ ਮੈਨੂੰ ਕਿਸੇ ਕਾਂਗਰਸੀ ਆਗੂ ਜਿਹੜੇ ਆ ਉਹ ਲੈ ਕੇ ਆਏ ਸੀ। ਉਹ ਕਹਿੰਦੇ ਮੈਂ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਆ, ਭਾਵੇਂ ਉਹਦੇ ਵਿੱਚ ਉਹਨਾਂ ਨੇ ਕਾਂਗਰਸ ਪਾਰਟੀ ਦੀ ਗੱਲ ਵੀ ਕੀਤੀ ਆ। ਤੇ ਉੱਥੇ ਦੇ ਜਿਹੜੇ ਮੁਲਾਜ਼ਮ ਸੀ ਸ਼੍ਰੋਮਣੀ ਕਮੇਟੀ ਦੇ, ਉਹਨਾਂ ਵੱਲੋਂ ਜਿਹੜਾ ਇੱਕ ਜੰਗਲਾ ਵਾ, ਜਿਹੜੀ ਇੱਕ ਮਰਯਾਦਾ ਦੇ ਨਾਲ ਹੀ ਉਸ ਜੰਗਲੇ ਦੇ ਅੰਦਰ ਜਾਇਆ ਜਾਂਦਾ, ਕਿਉਂਕਿ ਹਰ ਧਰਮ ਦੇ ਇੱਕ ਜਿਹੜੇ ਪ੍ਰਬੰਧਾਂ ਦੇ ਕੁਝ ਕਾਇਦੇ ਹੁੰਦੇ ਆ। ਤੋ ਉਸ ਜੰਗਲੇ ਦੇ ਅੰਦਰ ਰਾਹੁਲ ਗਾਂਧੀ ਨੂੰ ਜਿਹੜਾ ਸਰੋਪਾ ਦਿੱਤਾ ਗਿਆ, ਉਹਨਾਂ ਦੇ ਨਾਲ ਹੋਰ ਵੀ ਉਹਨਾਂ ਦੇ ਪਾਰਟੀ ਦੇ ਅਧਿਕਾਰੀ ਨੂੰ ਸਰੋਪਾ ਦਿੱਤਾ ਗਿਆ, ਜਿਸ ਗੱਲ ਤੇ ਸਿੱਖ ਆਵਾਮ ਦੇ ਅੰਦਰ ਬਹੁਤ ਵੱਡਾ ਇਤਰਾਜ਼ ਆਇਆ। ਉਹਨਾਂ ਨੇ ਸ਼੍ਰੋਮਣੀ ਕਮੇਟੀ ਦੀ ਵਿਰੋਧਤਾ ਕੀਤੀ, ਸ਼੍ਰੋਮਣੀ ਕਮੇਟੀ ਨੂੰ ਇਸ ਗੱਲ ਤੇ ਭੰਡਿਆ ਕਿ ਇਹ ਜਿਹੜੀ ਕੀ ਹੁਣ ਰਾਹੁਲ ਗਾਂਧੀ ਨੇ ਕਿਹੜੇ ਐਸੇ ਸਿੱਖਾਂ ਦੇ ਵਾਸਤੇ ਕੋਈ ਭਲੇ ਦੇ ਕੰਮ ਕਰਦੇ ਤੇ ਜਿਹਦੇ ਉਹਨਾਂ ਨੂੰ ਸਨਮਾਨ ਤੇ ਸਰੋਪਾ ਦਿੱਤਾ ਜਾ ਰਿਹਾ। ਸੋ ਇਹ ਵੱਡਾ ਇੱਕ ਸੀਗਾ। ਸੋ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਇੱਕ ਜਾਂਚ ਕਮੇਟੀ ਬਿਠਾਈ, ਜਿਨ੍ਹਾਂ ਨੇ ਜਾਂਚ ਕੀਤੀ। ਜਾਂਚ ਤੋਂ ਉਪਰੰਤ ਜਿਹੜੇ ਪਿਛਲੇ ਸਮੇਂ 'ਚ ਅੰਤਰਿਮ ਕਮੇਟੀ ਦੇ ਹੁਕਮ ਸੀ, ਜਿੱਥੇ ਉਹਦੀ ਉਲੰਘਣਾ ਕੀਤੀ ਗਈ ਕਿ ਕਿਸੇ ਵੀ ਰਾਜਨੀਤਿਕ ਵਿਅਕਤੀ ਨੂੰ ਦਰਬਾਰ ਦੇ ਅੰਦਰ ਕੋਈ ਸਨਮਾਨ ਸਰੋਪਾ ਨਹੀਂ ਦਿੱਤਾ ਜਾਏਗਾ, ਉਹਦੀ ਉਲੰਘਣਾ ਤੇ ਸਿੱਖ ਆਵਾਮ ਦੀ ਮਨ ਦੀ ਮਨਸ਼ਾ ਜਿਹੜੀ ਆ ਕਿ ਰਾਹੁਲ ਗਾਂਧੀ ਜਿਹੜਾ ਕਿ ਅੱਜ ਵੀ ਸਿੱਖਾਂ ਦੇ ਕਾਤਲਾਂ ਨੂੰ ਨਾਲ ਲੈ ਕੇ ਘੁੰਮ ਰਿਹਾ, ਆਪਣੇ ਦਾਦੀ ਤੇ ਆਪਣੇ ਬਾਪ ਦੇ ਕੀਤੇ ਸਿੱਖਾਂ ਦੇ ਨਾਲ ਜ਼ੁਲਮ ਨੂੰ ਅੱਜ ਤੱਕ ਉਹਨੇ ਨਾ ਮੰਨਿਆ ਤੇ ਨਾ ਉਸ ਦੀ ਕੋਈ ਮਾਫੀ ਮੰਗੀ ਆ। ਸਿੱਖ ਆਵਾਮ ਅੰਦਰ ਡਾਢਾ ਰੋਸ ਆ। ਸੋ ਉਸ ਗੱਲ ਨੂੰ ਲੈ ਕੇ ਸ਼੍ਰੋਮਣੀ ਕਮੇਟੀ ਵੱਲੋਂ ਜਿਹੜੇ ਦੋ ਮੁਲਾਜ਼ਮ ਆ, ਕਥਾਵਾਚਕ ਤੇ ਇੱਕ ਜਿਹੜਾ ਮੁਲਾਜ਼ਮ, ਉਹਨੂੰ ਸਸਪੈਂਡ ਕਰ ਦਿੱਤਾ ਗਿਆ ਤੇ ਜਿਹੜਾ ਇਵਜੀ ਜਿਹੜਾ ਉੱਥੇ ਮੁਲਾਜ਼ਮ ਸੀਗਾ ਕੁਲਵਿੰਦਰ ਸਿੰਘ, ਉਹਦੀ ਉਹਨੂੰ ਫਾਰਗ ਕਰ ਦਿੱਤਾ ਗਿਆ ਤੇ ਮੈਨੇਜਰ ਜਿਹੜਾ ਪ੍ਰਗਟ ਸਿੰਘ ਆ, ਉਹਦੀਆਂ ਉਸ ਨੂੰ ਵਾਰਨਿੰਗ ਦੇ ਕੇ ਉੱਥੋਂ ਦੀ ਤਬਾਦਲਾ ਕਰ ਦਿੱਤਾ ਗਿਆ। ਸੋ ਇਹ ਜਿੰਨੇ ਵੀ ਸਾਰੇ ਮਾਮਲੇ ਹੋਏ ਨੇ, ਇਹ ਸ਼੍ਰੋਮਣੀ ਕਮੇਟੀ ਦੇ ਜਿਹੜੇ ਫਰਜ਼ ਬਣਦੇ ਨੇ, ਸ਼੍ਰੋਮਣੀ ਕਮੇਟੀ ਤੋਂ ਜਿਸ ਤਰ੍ਹਾਂ ਦੀ ਆਸ ਕਰਦੇ ਨੇ, ਉਹਨਾਂ ਨੂੰ ਲੈ ਕੇ ਇਹ ਸਾਰੇ ਫੈਸਲੇ ਕੀਤੇ ਗਏ ਨੇ। ਆਵਾਮ ਦੀ ਆਵਾਜ਼ ਨੂੰ ਸੁਣਦਿਆਂ ਹੋਇਆਂ ਸ਼੍ਰੋਮਣੀ ਕਮੇਟੀ ਨੇ ਇਹ ਤੇ ਆਪਣੇ ਜਿਹੜੇ ਪ੍ਰਬੰਧਾਂ ਦੇ ਵਿੱਚ ਕੀਤੀ ਕੁਤਾਹੀ ਦਾ ਜਿਹੜਾ ਫੈਸਲਾ ਲੈਂਦੇ ਆ, ਇਹ ਜਿਹੜਾ ਫੈਸਲਾ ਕੀਤਾ। ਸੋ ਇਹ ਫੈਸਲੇ ਤੇ ਜੋ ਸੰਗਤ ਵੱਲੋਂ ਰਿਸਪੌਂਸ ਆ ਰਿਹਾ, ਉਹ ਬਹੁਤ ਠੀਕ ਹੈ ਕਿ ਸਮੇਂ ਸਿਰ ਕੀਤਾ ਫੈਸਲਾ ਵੀ ਪ੍ਰਬੰਧ ਦੇ ਵਿੱਚ ਇੱਕ ਗਲਤੀ ਹੋਈ ਨਹੀਂ, ਉਹਦਾ ਸੁਧਾਰ ਕੀਤਾ ਜਾ ਸਕਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।